ਜੀ ਅਸੀਂ ਆ ਗਏ ਜੀ ਯੋਗਾ ਤੋਂ, ਤੇ ਅੱਜ ਸਾਡੀ ਮੈਡਮ ਨੇ, ਸਾਨੂੰ ਸਰ ਨੇ ਯੋਗਾ ਕਰਾਇਆ, ਕੁਸਕਣ ਨਹੀਂ ਦਿੱਤਾ, ਬਹੁਤ ਪੂਰਾ ਸਟ੍ਰਿਕਟ ਹੋ ਕੇ ਕਰਾਇਆ ਵੀ ਸਾਰਾ ਰੈਗੂਲਰ ਕਰੀ ਗਏ। ਤੇ ਚਲੋ ਮਾੜਾ ਮੋਟਾ ਹਾਸਾ ਨਾ ਵੀ ਚਾਹੀਦਾ ਵਿੱਚ, ਕਿਉਂਕਿ ਫਿਰ ਤਾਂ ਥਕਾਵਟ ਜਿਹੀ ਹੋ ਜਾਂਦੀ ਹੈ। ਤੇ ਜਿਮੋ ਦੇਖ ਲਓ ਪਿਆ, ਜਿਮੋ ਆਉਂਦਿਆਂ ਨੂੰ ਗਰਮੀ ਸੀ, ਬਿਨਾਂ ਏਸੀ ਤੋਂ ਪਿਆ ਸੀ, ਇਕੱਲੇ ਪੱਖੇ ਤੇ ਗਰਮੀ ਮੰਨ ਰਿਹਾ ਸੀ। ਮੈਂ ਹੁਣ ਏਸੀ ਚਲਾਇਆ। ਤੇ ਅੱਜ ਨਾ ਇੱਕ ਖਬਰ ਬਹੁਤ ਵਾਇਰਲ ਹੋ ਰਹੀ ਕੱਲ੍ਹ ਦੀ, ਜਿਹੜੀ ਆਹ BJP ਦੀ ਨਵੀਂ MP ਬਣੀ ਕੰਗਣਾ ਰਣੌਤ, ਐਕਟਰਸ ਹੈ ਇਹ, ਰਹੀ ਆ ਪਹਿਲਾਂ ਫਿਲਮਾਂ ਦੀ। ਇਹਦੇ ਕੱਲ੍ਹ ਥੱਪੜ ਮਾਰਿਆ ਕੁਲਵਿੰਦਰ ਕੌਰ ਨੇ, ਸਾਡੀ ਪੰਜਾਬ ਦੀ ਧੀ ਆ, ਬੱਬਰ ਸ਼ੇਰਨੀ ਆ ਉਹ, ਜਿਹਨੇ ਇਹਦੇ ਨਾਲ ਪੰਗਾ ਲਿਆ, ਠੀਕ ਹੈ। ਤੇ ਇਹ ਜਿਹੜੀ ਕੁਲਵਿੰਦਰ ਕੌਰ ਹੈ ਨਾ, ਇਹ CISF ਦੇ ਵਿੱਚ ਮੈਨੂੰ ਲੱਗਦਾ ਹੈਗੀ ਆ, ASI ਆ ਸ਼ਾਇਦ। ਤੇ ਇਹਨੇ ਇਹ ਗੱਲ ਕਹੀ ਵੀ ਇਹ ਨਾ ਦੇਖੋ ਮੀਡੀਆ ਵਾਲੇ ਵੀ ਕਿੰਨੀ ਆ ਵੀ ਜਿੱਥੇ ਤਾਂ ਉਹ ਕਹਿ ਰਹੇ ਉਹਨੂੰ ਬਦਤਮੀਜ਼ੀ ਕਰ ਰਹੀ ਕੰਗਣਾ ਰਣੌਤ, ਉੱਥੇ ਤਾਂ ਉਹਨਾਂ ਨੇ ਦਿਖਾਈ ਨਹੀਂ ਕੱਟਤੀ। ਜਿੱਥੇ ਉਹਨੇ ਕਿਹਾ ਵੀ ਤੂੰ ਪਹਿਲਾਂ ਵੀ ਬਹੁਤ ਬੋਲਦੀ ਆ ਵੀ ਮੈਂ ਤੂੰ, ਇਹਨੇ ਕਿਹਾ ਸੀ ਜਿਹੜੀਆਂ ਪੰਜਾਬ ਦੀਆਂ ਇੱਥੇ ਲਿਆਂਦੀਆਂ ਨਾ ਕਿਸਾਨੀ ਸੰਘਰਸ਼ ਦੇ ਵਿੱਚ, ਵੀ ਉਹ 100-100 ਰੁਪਏ 'ਤੇ ਇਹਨਾਂ ਨੂੰ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਲੈ ਜੇ, ਵੀ 100-100 ਰੁਪਏ 'ਤੇ ਆਈਆਂ ਹੋਈਆਂ। ਉਹ ਚੀਜ਼ ਦਾ ਵੀ ਚਲੋ ਗੁੱਸਾ, ਪਰ ਵਧੀਆ ਕੀਤਾ, ਬਹੁਤ ਵਧੀਆ ਕੀਤਾ, ਠੀਕ ਹੈ। ਇਹ ਬਹੁਤ ਜ਼ਿਆਦਾ ਬੋਲਦੀ ਨੇ, ਉਸ ਤੋਂ ਬਾਅਦ ਵੀ ਬਿਆਨ ਦੇਖੋ ਕਿਵੇਂ ਦਿੱਤਾ ਵੀ ਪੰਜਾਬ 'ਚ ਅੱਤਵਾਦ ਹੈ ਜੀ, ਪੰਜਾਬੀ ਅੱਤਵਾਦੀ ਬਣ ਗਏ, ਪੰਜਾਬ 'ਚ ਅੱਤਵਾਦ ਬਹੁਤ ਹੈ ਜੀ, ਅੱਤਵਾਦ ਪੈਦਾ ਕਰ ਰਹੇ ਹੋ। 16 ਸਾਲ ਹੋ ਗਏ ਉਹਨੂੰ ਨੌਕਰੀ ਕਰਦੀ ਨੂੰ, ਅੱਤਵਾਦੀ ਥੋੜ੍ਹੀ ਆ। ਬਾਕੀ ਅੱਤਵਾਦੀ ਦਾ ਕੋਈ ਮਤਲਬ ਮਾੜਾ ਨਹੀਂ, ਅੱਤਵਾਦ ਦਾ ਮਤਲਬ ਹੈ ਵੀ ਸੌਰੀ, ਅੱਤਵਾਦ ਦਾ ਸ਼ਬਦ ਦਾ ਮਤਲਬ ਹੁੰਦਾ ਜਿਹਦੀ ਅੱਤ ਚੱਕੀ, ਅੱਤ ਤਾਂ ਤੇਰੀ ਚੱਕੀ ਹੋਈ ਸੀ, ਠੀਕ ਹੈ। ਫਿਰ ਇਹ ਖਾਲਿਸਤਾਨ ਜਿਹੜੀ ਕਹਿੰਦੀ, ਖਾਲਿਸਤਾਨ ਦਾ ਮਤਲਬ ਹੁੰਦਾ ਖਾਲਸ, ਅਸੀਂ ਪੂਰੇ ਖਾਲਸ ਹਾਂ, ਖਾਲਿਸਤਾਨ ਦਾ ਮਤਲਬ ਖਾਲਸ ਹੈ, ਖਾਲਸ ਪੂਰਾ ਪਿਓਰ, ਠੀਕ ਹੈ। ਤੇ ਫਿਰ ਇਹ ਅੱਤਵਾਦੀ ਕਦੇ ਕੁਛ ਦੱਸਦੀ ਹੈ, ਕਦੇ ਕੁਛ ਦੱਸਦੀ ਹੈ, ਬੋਲਦੀ ਤਾਂ ਬਹੁਤ ਹੈ, ਕੱਲ੍ਹ ਵੀ ਬੋਲ ਰਹੀ ਸੀ। ਪਰ ਇਹ ਗੱਲ ਹੈ ਵੀ ਕੁਲਵਿੰਦਰ ਕੌਰ ਨੇ ਬਹੁਤ ਵਧੀਆ ਕੀਤਾ ਇਹਨੂੰ ਇੱਕ ਵਾਰ ਸੁਰਤ ਆ ਗਈ ਵੀ ਕਿਵੇਂ ਪੰਜਾਬੀਆਂ ਨਾਲ ਪੰਗਾ ਲੈਣਾ, ਠੀਕ ਹੈ ਨਾ। ਅਸੀਂ ਇੰਨੇ ਪੰਜਾਬੀ ਨਹੀਂ ਗੇ ਵੀ ਤੈਥੋਂ ਹਰ ਵਾਰ ਇਹ ਖਵਾਈ ਜਾਵਾਂਗੇ। ਜੇ ਤੂੰ MP ਆ ਤਾਂ ਇਹਦਾ ਮਤਲਬ ਇਹ ਥੋੜ੍ਹੀ ਹੈ ਵੀ ਤੂੰ ਕਾਨੂੰਨ ਤੋਂ ਉਲਟ ਚੱਲੇਂਗੀ, ਹੈ ਨਾ। ਕਾਨੂੰਨ ਤਾਂ ਕਾਨੂੰਨ ਹੀ ਹੈ ਨਾ। ਤੇ ਚਲੋ ਜੀ, ਬਹੁਤ ਵਧੀਆ ਕੀਤਾ, ਮੈਨੂੰ ਤਾਂ ਵਧੀਆ ਉਹ ਲੱਗਿਆ, ਕਿਉਂਕਿ ਇਹ ਨਾ ਇੰਨਾ BJP Punjab 'ਤੇ ਭਾਰੂ ਹੋ ਗਈ ਸੀ ਵੀ ਪੰਜਾਬ ਨੂੰ ਤਾਂ ਇਹ, ਪੰਜਾਬ ਦੇ ਸਿੱਖਾਂ ਨੂੰ ਤਾਂ ਇਹ ਕੁਛ ਸਮਝ ਨਹੀਂ ਦਿਸ ਰਹੀ। ਪਹਿਲਾਂ ਇਹਨਾਂ ਨੇ ਚੱਕ ਕੇ ਸਾਡੇ ਜਵਾਕ ਦੇਖ ਲਓ NSA ਲਾ ਕੇ ਬਿਨਾਂ ਮਤਲਬ ਤੋਂ ਵਿਚਾਰੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜੇ, ਹੈਂ। ਤੇ ਫਿਰ ਕਿਸਾਨਾਂ 'ਤੇ ਕਿੰਨੇ ਅੱਤਿਆਚਾਰ ਕੀਤੇ। ਹੁਣ ਇਹ ਵੀ ਜ਼ਿਆਦਾ ਚਾਹ ਮਿਲ ਗਈ ਸੀ ਥੋੜ੍ਹੀ ਜਿਹੀ, ਹੁਣ ਛੇਤੀ ਪੰਗਾ ਨਹੀਂ ਲੈਂਦੀ ਕਿਸੇ ਨਾਲ, ਬੋਲਦੀ ਨਹੀਂ ਛੇਤੀ, ਠੀਕ ਹੈ ਨਾ। ਤੇ ਚਲੋ ਸਬਜ਼ੀ ਬਣਾਉਣੀ ਹੈਗੀ, 7 ਵੱਜ ਗਏ। ਹਾਂ, ਕੀ ਗੱਲ? ਉੱਥੇ ਬਹਿ ਜਾ।
ਕੀ ਲੈਣਾ? ਹੂੰ ਬੱਗੂ, ਬੱਗੂ, ਬੱਗੂ ਲੜਾਈਆਂ ਬਹੁਤ ਕਰਦਾ ਬੱਗੂ। ਆਹ ਦੇਖੋ, ਦੇਖੋ, ਦੇਖੋ। ਚਲ ਚੱਲ ਗਈ, ਘੁੰਮੀ ਕਰਨ ਚੱਲ ਗਏ। ਬਾਲ ਕਿੱਥੇ ਤੇਰੀ? ਬਾਲ ਲਿਆ। ਚਲੋ ਬਾਲ ਲੈ ਕੇ ਚੱਲੀਏ। ਚੱਲ, ਪੰਮਾ ਨਹੀਂ ਆ ਗਿਆ। ਚੱਲ। ਥੋੜ੍ਹਾ ਜਿਹਾ ਕਦੇ ਕਦੇ ਤਾਂ ਮੌਸਮ ਜਿਹਾ ਠੀਕ ਹੋ ਜਾਂਦਾ ਸੀ, ਕਦੇ ਕਦੇ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਸੀ ਤੇ ਜਿਹਨੂੰ ਗੁੰਮ ਕਹਿੰਦੇ, ਗੁੰਮ ਹੋ ਜਾਂਦਾ ਸੀ। ਤੇ ਆਹ ਤਾਂ ਮੇਰੇ ਬੂਟੇ ਤਾਂ ਸਾਰੇ ਵਧੀਆ ਹੋਏ ਪਏ, ਇੱਕ ਆਹ ਦਾ ਤੇ ਇੱਕ ਆਹ। ਆਹ ਦੇ ਸੁੱਕੀ ਜਾਂਦਾ। ਕੀ ਕਰਾਂ, ਇਹਦਾ ਤਾਂ ਮੈਨੂੰ ਟੈਨਸ਼ਨ ਹੋ ਗਈ। ਮੇਰਾ ਜ਼ਮੀਨ 'ਚ ਨਾ ਲਾਦਾ ਕੱਢ ਕੇ ਇਹਨੂੰ ਜ਼ਮੀਨ 'ਚ ਲਾਉਣ ਦਾ ਮਨ ਹੋ ਗਿਆ। ਧਰਤੀ 'ਚ ਕਹਿੰਦੇ ਜ਼ਿਆਦਾ ਹੁੰਦਾ ਇਹ। ਬਾਕੀ ਇਹ ਆਏ ਨਾ, ਇਹ ਦੂਜਾ ਹੈਗਾ ਹਾਈਬ੍ਰਿਡ ਕੀ ਜਿਹਨੂੰ ਕਹਿੰਦੇ ਆ ਵੀ ਵਧੀਆ ਉਹ, ਤੇ ਦੇਸੀ ਨਹੀਂ ਗਾ ਇਹ। ਤੇ ਉਹ ਹੈ ਤਾਂ ਕਰਕੇ ਵੀ ਥੋੜ੍ਹਾ ਜਿਹਾ ਘੱਟ ਚੱਲਦਾ ਇਹ। ਕੀ ਕਰਦੀ ਆ ਤੂੰ? ਗਟੋਲੀਆਂ ਨਾ, ਗਟੋਲੀਆਂ ਖਾਈ ਜਾਂਦੀ ਆ, ਫਿਰ ਉਹ ਨਾਲ ਉਲਟੀਆਂ ਕਰੇਂਗੀ ਤੂੰ। ਕੀ ਲੈਣਾ ਹੈ? ਕੀ ਲੈਣਾ ਸੀ? ਮੇਰੇ ਮਾਊ ਬਹੁਤ ਖਰਾਬ ਹੈ। ਲੈ ਪੂਤਾ, ਪੂਤਾ ਆਈ, ਪੂਤਾ, ਪੂਤਾ। ਚਲੋ ਚੱਲੀਏ, ਘੁੰਮੀ ਕਰਨ ਚੱਲੀਏ। ਡੈਡੀ ਕਿੱਥੇ ਆ? ਉਹ ਡੈਡੀ ਆ ਗਏ, ਡੈਡੀ ਆਉਣਗੇ। ਡੈਡੀ, ਚੱਲ ਪਾਣੀ ਪੀ ਲੈ ਫਿਰ, ਅੱਜ ਆ ਜਾ, ਪਹਿਲਾਂ ਪਾਣੀ ਪੀ ਲੈ। ਸਬਜ਼ੀ ਇੰਨੀ ਲੇਟ ਹੋ ਜਾਣੀ ਆ, 7 ਵੱਜ ਗਏ ਤੱਕ ਸਬਜ਼ੀ ਨਹੀਂ। ਪਹਿਲਾਂ ਮੈਂ ਸਬਜ਼ੀ ਕਿਹਾ ਸੀ ਵੀ ਸਬਜ਼ੀ ਫੜਾ ਦੇ। ਮੱਠੀਆਂ ਦਿੰਦੇ ਆ ਜੇ ਖਾ ਲੂਗਾ ਤਾਂ। ਜਿਮਨ ਬਾਈ, ਜਿਮਨ ਬਾਈ ਬੈਠਾ ਦੇਖਿਓ। ਮੱਠੀ ਖਾਣੀ ਹੈ? ਲੈ ਫੜਾ। ਜਿਮ ਹੋਰ ਮੰਗਦਾ, ਹੋਰ ਮੰਗਦਾ। ਬੈਠ ਗਿਆ। ਹੋਰ ਲੈਣੀ ਚੀਜ਼ੀ? ਚੀਜ਼ੀ ਲੈਣੀ? ਹੂੰ ਬਬਲੂ, ਨੀ ਮੇਰਾ ਗੱਗਲੂ ਕੀ ਖਾਂਦਾ ਸੀ? ਕੀ ਮੰਗਦਾ? ਭੁੱਖ ਲੱਗੀ ਆ? ਹੂੰ ਚੀਜ਼ੀ ਖਾਣੀ ਆ? ਬਿਸਕੁਟ ਖਾਣੇ ਆ? ਘੁੰਮੀ ਕਰਨ ਜਾਣਾ, ਘੁੰਮੀ ਕਰਨ ਦਾ ਸਿਰ ਘੁਮਾ ਲੈਂਦੇ ਉਹਦੇ। ਕੁਲਵਿੰਦਰ ਕੌਰ ਵਾਲੀ ਖਬਰ ਚੱਲ ਰਹੀ, ਬਹੁਤ ਛਾ ਗਈ ਹੈ। ਅੱਜ ਮੂੰਹ ਸਾਡਾ ਛਾ ਜਾਂਦਾ ਕਦੇ ਕਦੇ।
ਉਹ ਗਧੇ ਕਿ ਖੱਚਰ ਕਹਿੰਦੇ ਉਹਨਾਂ ਨੂੰ, ਉਹਨਾਂ ਦੋਨਾਂ ਦੀ ਲੱਤਾਂ ਇੰਨੀਆਂ, ਇੱਕ ਦੀ ਤਾਂ ਵੱਢੀ ਪਈ। ਪਤਾ ਕੀ ਕਰ ਲੋਕ ਨਾ ਕਰਦੇ ਆ ਉਹ ਆਪਣਾ, ਉਹਨਾਂ ਨੂੰ ਨਾ ਲੋਕ ਕਰਦੇ ਆ, ਮੁੜ ਕੇ ਰੱਖ ਲੈਂਦੇ, ਪਹਿਲਾਂ ਤਾਂ ਉਹਨਾਂ ਤੋਂ ਕੰਮ ਲੈਂਦੇ ਆ, ਫਿਰ ਉਹਨਾਂ ਨੂੰ ਨਾ ਵਿਚਾਰਿਆਂ ਨੂੰ ਛੱਡ ਦਿੰਦੇ ਆ ਨਾ। ਉਹ ਪਤਾ ਨਹੀਂ ਬੱਸ ਬੁੱਸ 'ਚ ਕਾਸ ਥੱਲੇ ਆ ਜਾਣੇ, ਦੋਨਾਂ ਦੀ ਲੱਤ ਲੁੱਤ ਇੱਕ ਦੀ ਵੱਢੀ ਪਈ ਸੀ, ਇੱਕ ਦੀ ਜ਼ਖਮ ਵਾਲਾ ਸੀ। ਫਿਰ ਮੁੰਡਾ ਸਾਡੇ ਆਉਂਦਾ ਹੁੰਦਾ ਜੀਤਾ, ਉਹਨੂੰ ਨਾਲ ਲੈ ਕੇ ਤੇ ਫਿਰ ਭਾਈ ਮੈਂ ਉਹਨਾਂ ਦਾ ਵਿਚਾਰਿਆਂ ਦਾ ਟੀਕੇ ਵਗੈਰਾ ਲਗਵਾਏ ਵਿਚਾਰਿਆਂ ਦਾ। ਤੁਹਾਨੂੰ ਮੈਂ ਉਹਨਾਂ ਦੀ ਵੀਡੀਓ ਵੀ ਦਿਖਾਉਂਗੀ, ਸੌਰੀ, ਤੁਹਾਨੂੰ ਮੈਂ ਉਹਨਾਂ ਦੀ ਵੀਡੀਓ ਵੀ ਦਿਖਾਉਂਗੀ। ਤੇ ਟੀਕਾ ਟੂਕਾ ਲਵਾਇਆ ਉਹਦੇ ਵਧੀਆ ਵੀ। ਹੁਣ ਉਹ ਡਾਕਟਰ ਨੇ ਦੱਸਿਆ ਜਿਹਨੂੰ ਸੱਦਿਆ ਸੀ, ਉਹ ਕਹਿੰਦਾ ਵੀ ਉਹਦੇ ਨਾ ਤੁਸੀਂ ਜਾਂ ਤਾਂ ਫਰਲੈਣ ਹੁੰਦੀ ਆ ਜਾਂ ਉਹ ਹੁੰਦੀ ਆ ਆਪਣਾ ਰੰਗ 'ਚ ਪਾਉਂਦੇ ਉਹਨੂੰ ਕਿਹੜਾ ਕਹਿੰਦੇ ਆ, ਤਾਰਪੀਨ ਦਾ ਤੇਲ, ਵੀ ਉਹ ਇਹਦੇ ਹਰ ਰੋਜ਼ ਬਸ ਪੈਰ 'ਤੇ ਉਹ ਪ੍ਰੈਸ਼ਰ ਜਿਹਾ ਬਣ ਕੇ ਇਹਨਾਂ ਦੇ ਪਾਈ ਚੱਲੋ ਤੇ ਹੋ ਜਾਣਗੇ ਵਿਚਾਰੇ ਦੇ। ਉਦੋਂ ਬਾਅਦ ਨਾ ਇਹਨਾਂ ਦੇ ਪੈਰ ਜਿਵੇਂ ਹੁਣ ਥੱਲੇ ਵੱਢੇ ਹੋਏ ਆ ਵੀ ਇਹਨਾਂ ਦੇ ਪੱਟੀ ਮੋਟੀ ਬੰਨ੍ਹ ਕੇ ਤੇ ਬਸ ਉਹ ਥੱਲੇ ਜੋ ਲੱਗੇ ਵੀ ਜ਼ਖਮ ਨਾ ਹੋਵੇ, ਵੀ ਐਂ ਲਾਈ ਚੱਲੋ। ਤੇ ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ। ਲੱਤ ਨਾ ਤੇਰੇ ਜੀ ਆਪਣੇ।
ਨਹੀਂ, ਲੱਤ ਨਹੀਂ ਮਾਰਦੀ ਆਂਟੀ ਹੁਣ।
ਚੱਲ।
ਬਾਕੀ ਇਹਨੂੰ ਪਤਾ ਲੱਗ ਜਾਂਦਾ ਨਹੀਂ ਮੇਰਾ ਸੇਵਾ ਕਰੀ ਜਾਂਦੇ ਨੇ।
ਪੈਰ ਦੇਖੀ, ਪੈਰ ਵੱਢਿਆ ਹੋਇਆ ਇਹ ਕਾਸੇ ਨਾਲ ਵੀ ਡਿੱਗ ਡੁੱਗ ਕੇ ਵੱਢਿਆ ਕਿ ਕਿਵੇਂ ਵੱਢਿਆ?
ਗੱਡੀ ਗੁੱਡੀ ਥੱਲੇ ਆ ਗਏ ਜਾਂ
ਐਂ ਛੱਡ ਦਿੰਦੇ ਆ, ਹਾਂ, ਜਦੋਂ ਇਹਨਾਂ ਨਾਲ ਧੱਕਾ ਕਰਦੇ ਆ ਨਾ, ਉਦੋਂ ਆ ਗਿਆ ਹੋਣਾ ਥੱਲੇ। ਹਾਏ ਮੈਂ ਮਰ ਜਾਂ।
ਨਾਲੇ ਕਿੰਨਾ ਸੋਹਣਾ ਜਾਨਵਰ ਹੈ ਦੇਖੋ।
ਨਹੀਂ, ਤਰਸ ਨਹੀਂ ਲੋਕਾਂ ਨੂੰ ਜਮਾਂ ਵੀ। ਲਓ ਜੀ ਹੁਣ ਦੂਜੀ ਦੇ ਵੀ ਲਾਉਂਦੇ ਟੀਕਾ।
ਇਹਨੂੰ ਪਤਾ ਲੱਗ ਗਿਆ ਆਂਟੀ। ਕੱਲ ਨੂੰ ਇਹਦੇ ਕੋਲੇ
ਤਾਂ ਕਰਕੇ ਭੱਜਦੀ ਆ, ਹਾਂ, ਤਾਂ ਹੀ ਤਾਂ ਕਿਹਾ ਵੀ ਤੁਹਾਡੇ ਨਾਲ ਲੱਤ ਮਾਰੇ ਮਗਰਲਾ ਕਰਕੇ। ਚਲੋ ਜੀ, ਦੇਖ ਲਿਆ ਉਹਨਾਂ ਨੂੰ ਵੀ ਕੋਸ਼ਿਸ਼ ਕਰ ਰਹੇ ਪਰਮਾਤਮਾ। ਇਹ ਵੀ ਰਹੇ ਹੁੰਦਾ ਵੀ ਕੀ ਪਤਾ ਉਹ ਬੇਜ਼ੁਬਾਨਾਂ ਵਾਸਤੇ ਪੈਦਾ ਕੀਤੇ। ਮੈਂ ਤਾਂ ਕੋਈ ਕੁੱਤਾ ਵੀ ਕੋਈ ਵੀ ਹੁੰਦਾ ਨਾ ਜ਼ਖਮ ਜਿਵੇਂ ਗਾਂ ਦੇ ਹੁੰਦਾ, ਮੈਂ ਤਾਂ ਹਲਦੀ ਤੇ ਐਂ ਮਾਰ ਦਿੰਦੀ ਹੁੰਦੀ ਉੱਤੇ ਪਾ ਦਿੰਦੀ ਹੁੰਦੀ ਸਵਾਰ ਕੇ, ਫਿਰ ਇਹਦਾ ਜ਼ਖਮ ਠੀਕ ਹੋ ਜੇ। ਹੁਣ ਉਹਦੇ ਤੋਂ ਥੋੜ੍ਹਾ ਮੈਨੂੰ ਡਰ ਲੱਗਦਾ, ਫਿਰ ਮੈਂ ਮੁੰਡੇ ਨੂੰ ਸੱਦ ਕੇ, ਡਾਕਟਰ ਨੂੰ ਸੱਦ ਕੇ ਫਿਰ ਉਹ ਟੀਕੇ ਲਵਾਏ ਆ। ਵਿਚਾਰੇ ਭੱਜ ਤਾਂ ਸਕਦੇ ਨੇ, ਪਰ ਫਿਰ ਵੀ ਆਪ ਨੂੰ ਡਰ ਲੱਗਦਾ ਕਿ ਲੇਡੀਜ਼ ਵੀ ਕੀ ਕਰ ਸਕਦੀ ਹੈ। ਤੇ ਚਲੋ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਦੱਬ ਕੇ ਸਬਸਕ੍ਰਾਈਬ ਕਰ।